ਸਿੱਖ ਦੋ ਸਮੇਂ ਅਰਦਾਸ ਕਰਦਾ ਹੈ ਔਰ ਉਸ ਅਰਦਾਸ ਦੇ ਵਿੱਚ ਆਪਣੇ ਮਾਲਕ ਦੇ ਕੋਲੋਂ ਕੁਝ ਦਾਤਾਂ ਦੀ ਮੰਗ ਕਰਦਾ ਹੈ। ਗੁਰੂ ਘਰ ਦੇ ਵਜ਼ੀਰ ਜਿਹੜੇ ਨੇ ਉਹ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਜੋਦੜੀ ਕਰਦੇ ਨੇ ਪਰਿਵਾਰ ਦੀ ਕਿ ਸਤਿਗੁਰ ਜੀ ਕਿਰਪਾ ਕਰੋ, ਰਹਿਮਤ ਕਰੋ ਇਸ ਪਰਿਵਾਰ ਦੇ ਉੱਤੇ। ਇਹ ਪਰਿਵਾਰ ਇਸ ਦਾਤ ਦੀ ਅਰਦਾਸ ਕਰ ਰਿਹਾ ਹੈ, ਤੁਸੀਂ ਅਰਦਾਸ ਨੂੰ ਪ੍ਰਵਾਨ ਕਰਿਓ। ਤੇ ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਕਿਰਪਾ ਕਰਦੇ ਨੇ ਤੇ ਉਹ ਅਰਦਾਸ ਜਿਹੜੀ ਪੂਰੀ ਹੋ ਜਾਂਦੀ ਹੈ। ਗੁਰੂ ਦੇ ਸਿੱਖ ਨੇ ਦੋ ਸਮੇਂ ਅਰਦਾਸ ਕਰਨੀ ਹੈ ਔਰ ਅਰਦਾਸ ਦੇ ਵਿੱਚ ਆਪਣੇ ਮਾਲਕ ਨੂੰ ਯਾਦ ਕਰਨਾ ਹੈ, ਸਮੂਹ ਸਿੰਘਾਂ ਸਿੰਘਣੀਆਂ ਨੂੰ ਯਾਦ ਕਰਨਾ ਹੈ, ਦਸ ਗੁਰੂ ਸਾਹਿਬਾਨਾਂ ਨੂੰ ਯਾਦ ਕਰਨਾ ਹੈ ਇਸ ਅਰਦਾਸ ਦੇ ਵਿੱਚ। ਹੁਣ ਸਵਾਲ ਪੈਦਾ ਹੋ ਗਿਆ ਕਿ ਅਰਦਾਸ ਕਿਵੇਂ ਕੀਤੀ ਜਾਵੇ। ਅਰਦਾਸ ਜਿਹੜੀ ਹੈ ਨਾ ਪਿਆਰਿਓ, ਉਹ ਨਿਮਰਤਾ ਦੇ ਨਾਲ ਕੀਤੀ ਜਾਂਦੀ ਹੈ, ਪਿਆਰ ਦੇ ਨਾਲ ਕੀਤੀ ਜਾਂਦੀ ਹੈ, ਵਿਸ਼ਵਾਸ ਦੇ ਨਾਲ ਕੀਤੀ ਜਾਂਦੀ ਹੈ। ਜਿਹੜੇ ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ, ਯਕੀਨ ਦੇ ਨਾਲ ਆਪਣੇ ਮਾਲਕ ਦੇ ਅੱਗੇ ਅਰਦਾਸ ਕਰਦੇ ਨੇ, ਉਹਨਾਂ ਦੀ ਅਰਦਾਸ ਸਤਿਗੁਰੂ ਜੀ ਸੰਪੂਰਨ ਵੀ ਕਰਦੇ ਨੇ, ਪੂਰੀ ਵੀ ਕਰਦੇ ਨੇ। ਉਸ ਪਰਮਾਤਮਾ ਦੇ ਅਸੀਂ ਅੱਗੇ ਹੁਕਮ ਨਹੀਂ ਚਲਾ ਸਕਦੇ, ਅਸੀਂ ਨੀਵੇਂ ਹੋ ਕੇ ਅਰਦਾਸ ਬੇਨਤੀ ਜੋਦੜੀ ਕਰ ਸਕਦੇ ਹਾਂ ਕਿ ਸਤਿਗੁਰੂ ਜੀ ਕਿਰਪਾ ਕਰੋ, ਰਹਿਮਤ ਕਰੋ, ਸਾਡੀ ਇਹ ਅਰਦਾਸ ਤੁਸੀਂ ਪ੍ਰਵਾਨ ਕਰੋ। ਜੇ ਕੋਈ ਆ ਕੇ ਕਹੇ ਕਿ ਮੈਂ ਗੁਰੂ ਨੂੰ ਹੁਕਮ ਕਰਨਾ ਏ, ਤਾਂ ਹੁਕਮ ਨਹੀਂ ਗੁਰੂ ਦੇ ਅੱਗੇ ਚੱਲਦਾ। ਗੁਰੂ ਦੇ ਅੱਗੇ ਬੇਨਤੀ ਕੀਤੀ ਜਾਂਦੀ ਏ, ਜੋਦੜੀ ਕੀਤੀ ਜਾਂਦੀ ਏ, ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਸਾਹਿਬ ਸੇਤੀ ਹੁਕਮ ਨਾ ਚੱਲੇ ਕਹੀ ਬਣੇ ਅਰਦਾਸ। ਮਾਲਕ ਦੇ ਕੋਲ ਖਲੋ ਕੇ ਅਸੀਂ ਬੜੇ ਪਿਆਰ ਦੇ ਨਾਲ, ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ, ਯਕੀਨ ਦੇ ਨਾਲ ਅਰਦਾਸ ਕਰਨੀ ਹੈ। ਇਹ ਅਰਦਾਸ ਸਤਿਗੁਰੂ ਜੀ ਉਦੋਂ ਪ੍ਰਵਾਨ ਕਰਦੇ ਨੇ ਜਦੋਂ ਗੁਰੂ ਸਾਹਿਬ ਦੇਖਦਾ ਹੈ, ਅਕਾਲ ਪੁਰਖ ਪਰਮਾਤਮਾ ਦੇਖਦਾ ਹੈ ਕਿ ਸਿੱਖ ਦਾ ਵਿਸ਼ਵਾਸ ਕਿੰਨਾ ਕੁ ਹੈ, ਭਰੋਸਾ ਕਿੰਨਾ ਕੁ ਹੈ। ਜਿਹੜੇ ਗੁਰਮੁਖ ਪਿਆਰੇ ਆਪਣੇ ਮਾਲਕ ਤੇ ਭਰੋਸਾ ਕਰਦੇ ਨੇ, ਜਿਹੜੀਆਂ ਪਿਆਰ ਵਾਲੀਆਂ ਰੂਹਾਂ ਆਪਣੇ ਮਾਲਕ ਤੇ ਯਕੀਨ ਕਰਦੀਆਂ ਨੇ, ਉਹਨਾਂ ਦੀ ਅਰਦਾਸ ਪੂਰੀ ਹੋ ਜਾਂਦੀ ਹੈ।